ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਇੱਕਦਮ ਕੁਰਕਰੀਆਂ ਖਸਤਾ ਲੇਅਰਦਾਰ ਨਮਕੀਨ ਮੱਠੀਆਂ। ਇਹਨਾਂ ਮੱਠੀਆਂ ਨੂੰ ਤੁਸੀਂ ਮਹੀਨਾ ਭਰ ਵਾਸਤੇ ਸਟੋਰ ਵੀ ਕਰਕੇ ਰੱਖ ਸਕਦੇ ਜੇ ਤੇ ਮੱਠੀਆਂ ਇੱਕਦਮ ਖਸਤਾ ਬਣਨਗੀਆਂ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਪਏ ਜੇ ਤੇ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੀ ਬੈਲ ਨੂੰ ਪ੍ਰੈਸ ਕਰ ਦਿਓ। ਆਪਾਂ ਇਹ ਨਮਕੀਨ ਮੱਠੀਆਂ ਆਟੇ ਦੀਆਂ ਬਣਾਵਾਂਗੇ। ਮੱਠੀਆਂ ਵਾਸਤੇ ਇੱਥੇ ਮੈਂ ਦੋ ਕੱਪ ਆਟਾ ਲੈ ਲਿਆ ਏ, ਤੁਸੀਂ ਦੋ ਕੌਲੀਆਂ ਆਟਾ ਲੈ ਸਕਦੇ ਜੇ ਜੇਕਰ ਤੁਹਾਡੇ ਕੋਲ ਇਦਾਂ ਦਾ ਕੱਪ ਨਾ ਹੋਵੇ। ਹੁਣ ਇੱਥੇ ਮੈਂ ਅੱਧਾ ਚਮਚ ਜਿੰਨੀ ਕਲੌਂਜੀ, ਇੱਕ ਚਮਚ ਤੋਂ ਥੋੜ੍ਹਾ ਜਿਹਾ ਘੱਟ ਇਹਦੇ ਵਿੱਚ ਮੈਂ ਸਫੇਦ ਨਮਕ ਪਾ ਦਿੱਤਾ ਹੈ। ਨਾਲ ਹੀ ਅੱਧਾ ਚਮਚ ਜਿੰਨੀ ਅਜਵਾਇਣ, ਜਿਹਨੂੰ ਹੱਥਾਂ ਦੇ ਨਾਲ ਤੁਸੀਂ ਇਸ ਤਰ੍ਹਾਂ ਮਸਲ ਕੇ ਪਾ ਦੇਣਾ ਹੈ। ਤੁਸੀਂ ਇਹਦੇ ਵਿੱਚ ਕਲੌਂਜੀ ਅਜਵਾਇਣ ਜ਼ਰੂਰ ਪਾਇਓ, ਇਹਦੇ ਨਾਲ ਇਹਨਾਂ ਮੱਠੀਆਂ ਦਾ ਸਵਾਦ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਪਹਿਲਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਮੌਣ ਪਾਵਾਂਗੇ। ਮੌਣ ਵਾਸਤੇ ਇੱਥੇ ਮੈਂ ਸਰ੍ਹੋਂ ਦੇ ਤੇਲ ਦੀ ਵਰਤੋਂ ਕੀਤੀ ਆ। ਕੋਈ ਵੀ ਤੇਲ ਤੁਸੀਂ ਪਾ ਸਕਦੇ ਜੇ, ਪਰ ਘਿਓ ਨਾ ਪਾਇਓ। ਚਾਰ ਤੋਂ ਪੰਜ ਚਮਚ ਜਿੰਨਾ ਮੈਂ ਤੇਲ ਪਾ ਦਿੱਤਾ ਹੈ। ਤੇਲ ਦੇ ਨਾਲ ਮੱਠੀਆਂ ਜ਼ਿਆਦੀਆਂ ਖਸਤਾ ਬਣਦੀਆਂ ਨੇ, ਜੇਕਰ ਤੁਸੀਂ ਘਿਓ ਪਾਓਗੇ ਤਾਂ ਮੱਠੀਆਂ ਟੁੱਟਣ ਲੱਗ ਜਾਂਦੀਆਂ ਨੇ। ਆਪਾਂ ਤੇਲ ਪਾ ਕੇ ਆਟੇ ਨੂੰ ਚੰਗੀ ਤਰ੍ਹਾਂ ਤਲੀਆਂ ਦੇ ਨਾਲ ਇਸ ਤਰ੍ਹਾਂ ਮਲ-ਮਲ ਕੇ ਮਿਕਸ ਕਰ ਦੇਣਾ ਹੈ। ਸਾਰੇ ਹੀ ਆਟੇ ਦੇ ਵਿੱਚ ਇੱਕ ਸਮਾਨ ਤੇਲ ਜਾਣਾ ਚਾਹੀਦਾ ਹੈ। ਆਟੇ ਦੇ ਵਿੱਚ ਤੇਲ ਦੀ ਇੰਨੀ ਕੁ ਮਾਤਰਾ ਹੋਣੀ ਚਾਹੀਦੀ ਹੈ ਕਿ ਜੇਕਰ ਤੁਸੀਂ ਮੁੱਠੀ ਬੰਦ ਕਰੋ ਤੇ ਆਟਾ ਇੱਕਦਮ ਲੱਡੂ ਵਾਂਗ ਇਕੱਠਾ ਹੋਣਾ ਚਾਹੀਦਾ ਹੈ। ਜੇਕਰ ਤੁਹਾਨੂੰ ਆਟਾ ਜ਼ਿਆਦਾ ਸੁੱਕਾ ਲੱਗੇ, ਤੁਸੀਂ ਇੱਕ ਚਮਚ ਜਿੰਨਾ ਤੇਲ ਹੋਰ ਪਾ ਦਿਓ। ਘਰ ਵਿੱਚ ਜਦੋਂ ਵੀ ਮੱਠੀਆਂ ਬਣਾਓ, ਹਮੇਸ਼ਾ ਆਟੇ ਦੀਆਂ ਬਣਾਉਣੀਆਂ ਚਾਹੀਦੀਆਂ ਨੇ। ਆਟਾ ਸਾਡੀ ਸਿਹਤ ਲਈ ਵਧੀਆ ਹੁੰਦਾ ਹੈ। ਹੁਣ ਇੱਥੇ ਮੈਂ ਇਹਦੇ ਵਿੱਚ ਪਾਣੀ ਪਾਵਾਂਗੀ। ਜੇਕਰ ਮੈਂ ਦੋ ਕੱਪ ਜਿੰਨਾ ਆਟਾ ਲਿਆ ਹੈ ਤੇ ਮੈਂ ਇਹਦੇ ਵਿੱਚ ਇੱਕ ਕੱਪ ਜਿੰਨਾ ਪਾਣੀ ਪਾ ਦਾਂਗੀ, ਪਰ ਸਾਰਾ ਪਾਣੀ ਇੱਕ ਵਾਰ ਵਿੱਚ ਆਪਾਂ ਨਹੀਂ ਪਾਵਾਂਗੇ, ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ। ਆਟਾ ਆਪਾਂ ਨਾ ਤੇ ਜ਼ਿਆਦਾ ਸਖਤ ਰੱਖਣਾ ਹੈ ਤੇ ਬਹੁਤਾ ਜ਼ਿਆਦਾ ਆਪਾਂ ਨਰਮ ਵੀ ਨਹੀਂ ਰੱਖਣਾ। ਜਿੱਦਾਂ ਆਪਾਂ ਰੋਜ਼ਾਨਾ ਆਟਾ ਬਣਾਉਂਦੇ ਹਾਂ, ਉਹਦੇ ਨਾਲੋਂ ਆਟਾ ਆਪਾਂ ਥੋੜ੍ਹਾ ਜਿਹਾ ਸਖਤ ਰੱਖਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਆਟੇ ਨੂੰ ਇਸ ਤਰ੍ਹਾਂ ਹੱਥਾਂ ਦੇ ਨਾਲ ਮਸਲਦੇ ਹੋਏ ਇਕੱਠਾ ਕਰਾਂਗੇ। ਇੱਕ ਕੱਪ ਪਾਣੀ ਦੇ ਵਿੱਚੋਂ ਵੀ ਮੇਰਾ ਥੋੜ੍ਹਾ ਜਿਹਾ ਪਾਣੀ ਬਚ ਗਿਆ ਹੋਇਆ ਹੈ। ਹੁਣ ਆਪਾਂ ਇੱਥੇ ਦਸ ਮਿੰਟ ਵਾਸਤੇ ਆਟੇ ਨੂੰ ਚੰਗੀ ਤਰ੍ਹਾਂ ਮੁੱਕੀ ਦੇਣੀ ਆ। ਜਿੰਨਾ ਜ਼ਿਆਦਾ ਆਪਾਂ ਆਟੇ ਨੂੰ ਗੁੰਨ ਕੇ ਤੇ ਸੌਫਟ ਕਰ ਲਾਂਗੇ, ਮੱਠੀਆਂ ਬਣਾਉਣ ਵਿੱਚ ਤੁਹਾਨੂੰ ਓਨਾ ਹੀ ਜ਼ਿਆਦਾ ਮਜ਼ਾ ਆਵੇਗਾ। ਆਟੇ ਨੂੰ ਮੈਂ ਦਸ ਮਿੰਟ ਤੱਕ ਇਸੇ ਤਰ੍ਹਾਂ ਗੁੰਨ ਲਿਆ ਹੋਇਆ ਹੈ ਤੇ ਆਟਾ ਕਾਫੀ ਹੱਦ ਤੱਕ ਸੌਫਟ ਹੋ ਗਿਆ ਹੈ। ਹੁਣ ਆਪਾਂ ਇਸ ਆਟੇ ਨੂੰ ਰੱਖ ਦਾਂਗੇ ਤੇ ਥੋੜ੍ਹਾ ਜਿਹਾ ਕੱਪੜਾ ਗਿੱਲਾ ਕਰਕੇ ਇਹਦੇ ਉੱਪਰ ਦੇ ਦਾਂਗੇ ਤੇ ਇਹਨੂੰ ਆਪਾਂ ਅੱਧੇ ਘੰਟੇ ਵਾਸਤੇ ਇਸੇ ਤਰ੍ਹਾਂ ਪਿਆ ਰਹਿਣ ਦੇਣਾ ਹੈ।
ਜਦੋਂ ਤੱਕ ਆਪਾਂ ਆਟੇ ਨੂੰ ਰੱਖਿਆ ਹੈ, ਉਦੋਂ ਤੱਕ ਆਪਾਂ ਇੱਕ ਹੋਰ ਪੇਸਟ ਤਿਆਰ ਕਰਦੇ ਹਾਂ। ਇੱਥੇ ਮੈਂ ਦੇਸੀ ਘਿਓ ਚਾਰ ਤੋਂ ਪੰਜ ਚਮਚ ਜਿੰਨਾ ਲਿਆ ਹੈ ਤੇ ਇਹਦੇ ਵਿੱਚ ਆਪਾਂ ਚਾਰ ਪੰਜ ਚਮਚ ਹੀ ਆਟੇ ਦੇ ਪਾ ਲਾਂਗੇ। ਇਹ ਜੋ ਪੇਸਟ ਹੋਵੇਗੀ, ਇਹ ਆਪਾਂ ਮੱਠੀਆਂ ਦੇ ਵਿੱਚ ਲਗਾਵਾਂਗੇ। ਇਹਦੇ ਨਾਲ ਮੱਠੀਆਂ ਦੇ ਵਿੱਚ ਬਹੁਤ ਹੀ ਵਧੀਆ ਲੇਅਰ ਬਣਦੀ ਹੈ। ਹੁਣ ਤੁਸੀਂ ਇੱਥੇ ਤੇਲ ਦੀ ਵਰਤੋਂ ਕਰਨ ਦੀ ਗਲਤੀ ਬਿਲਕੁਲ ਨਾ ਕਰਿਓ, ਇੱਥੇ ਤੁਸੀਂ ਘਿਓ ਹੀ ਵਰਤਿਓ, ਚਾਹੇ ਉਹ ਦੇਸੀ ਹੋਵੇ ਜਾਂ ਕੋਈ ਹੋਰ ਘਿਓ ਹੋਵੇ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਕੇ ਤੇ ਇੱਕਦਮ ਇਹਦੀ ਥਿੱਕ ਜਿਹੀ ਪੇਸਟ ਤਿਆਰ ਕਰ ਲੈਣੀ ਆ। ਤੁਸੀਂ ਨੇੜੇ ਤੋਂ ਦੇਖ ਲਓ ਕਿ ਮੈਂ ਕਿਸ ਤਰੀਕੇ ਦੀ ਇਹ ਪੇਸਟ ਬਣਾਈ ਆ। ਆਟਾ ਰੱਖੇ ਹੋਏ ਨੂੰ ਅੱਧੇ ਘੰਟੇ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ ਹੈ ਤੇ ਆਟਾ ਬਹੁਤ ਹੀ ਵਧੀਆ ਸੌਫਟ ਹੋ ਗਿਆ ਹੈ। ਇੱਕ ਵਾਰ ਆਪਾਂ ਆਟੇ ਨੂੰ ਫਿਰ ਮਲ ਲੈਂਦੇ ਹਾਂ। ਦੇਖੋ, ਤੁਸੀਂ ਜਦੋਂ ਵੀ ਆਟਾ ਤਿਆਰ ਕਰਨਾ ਹੈ, ਜਿੰਨਾ ਵਧੀਆ ਆਟਾ ਤਿਆਰ ਹੋਵੇਗਾ, ਮੱਠੀ ਉਨੀ ਜ਼ਿਆਦਾ ਵਧੀਆ ਬਣੇਗੀ ਤੇ ਤੁਹਾਨੂੰ ਬਣਾਉਣ ਵਿੱਚ ਵੀ ਮਜ਼ਾ ਆਵੇਗਾ। ਹੁਣ ਮੈਂ ਆਟੇ ਦੇ ਦੋ ਤੋਂ ਤਿੰਨ ਹਿੱਸੇ ਕਰ ਲਾਂਗੀ ਤਾਂ ਜੋ ਮੈਨੂੰ ਇਹਦਾ ਵੇਲਣ ਵਿੱਚ ਆਸਾਨੀ ਹੋਵੇ। ਸਭ ਤੋਂ ਪਹਿਲਾਂ ਆਪਾਂ ਇੱਕ ਰੋਟੀ ਵੇਲ ਕੇ ਤਿਆਰ ਕਰਦੇ ਹਾਂ। ਜਦੋਂ ਵੀ ਆਪਾਂ ਮੱਠੀਆਂ ਵਾਸਤੇ ਰੋਟੀ ਵੇਲਦੇ ਪਏ ਹਾਂ, ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਜਿਹੜੀ ਰੋਟੀ ਆ ਉਹ ਸਾਰੇ ਸਾਈਡਾਂ ਤੋਂ ਇੱਕੋ ਜਿਹੀ ਵਿਲੀ ਹੋਣੀ ਚਾਹੀਦੀ ਹੈ, ਇਹ ਨਹੀਂ ਕਿ ਕਿਤੋਂ ਮੋਟੀ ਰਹਿ ਜੇ ਜਾਂ ਕਿਤੋਂ ਪਤਲੀ। ਹੁਣ ਆਪਾਂ ਜੋ ਪੇਸਟ ਤਿਆਰ ਕੀਤੀ ਸੀ ਉਹ ਲਾ ਦੇਣੀ ਆ। ਇੱਕ ਗੱਲ ਦਾ ਖਾਸ ਧਿਆਨ ਰੱਖਿਓ ਕਿ ਜ਼ਿਆਦਾ ਪੇਸਟ ਬਿਲਕੁਲ ਨਾ ਲਾਇਓ, ਥੋੜ੍ਹੀ ਥੋੜ੍ਹੀ ਪੇਸਟ ਆਪਾਂ ਲਾਉਣੀ ਆ, ਜਿਸ ਤਰ੍ਹਾਂ ਆਪਾਂ ਪਰੌਂਠੀ ਬਣਾਉਣ ਲੱਗੇ ਹਾਂ ਵਿੱਚ ਘਿਓ ਲਗਾਉਂਦੇ ਹਾਂ, ਬਸ ਓਨੀ ਕੁ। ਜੇ ਤੁਸੀਂ ਜ਼ਿਆਦਾ ਪੇਸਟ ਲਗਾ ਦੋਗੇ ਤੇ ਤਾਂ ਵੀ ਮੱਠੀਆਂ ਵਧੀਆ ਨਹੀਂ ਬਣਨਗੀਆਂ। ਮੈਂ ਤੁਹਾਨੂੰ ਅੱਗੇ ਚੱਲ ਕੇ ਦੱਸਦੀ ਹਾਂ ਕਿ ਜ਼ਿਆਦਾ ਪੇਸਟ ਨਾਲ ਕੀ ਗੜਬੜ ਹੋਵੇਗੀ। ਹੁਣ ਆਪਾਂ ਇੱਥੇ ਇਹਨੂੰ ਚੰਗੀ ਤਰ੍ਹਾਂ ਇੱਕਦਮ ਟਾਈਟਲੀ ਰੋਲ ਕਰ ਦੇਣਾ। ਜਿੰਨਾ ਜ਼ਿਆਦਾ ਇਹਨੂੰ ਟਾਈਟਲੀ ਰੋਲ ਕਰ ਦੋਗੇ, ਮੱਠੀ ਉਨੀ ਜ਼ਿਆਦਾ ਵਧੀਆ ਕ੍ਰਿਸਪੀ ਬਣੇਗੀ। ਛੋਟੇ ਛੋਟੇ ਹਿੱਸਿਆਂ ਦੇ ਵਿੱਚ ਆਪਾਂ ਇਹਨੂੰ ਕਿਸੇ ਕਰਦ ਦੇ ਨਾਲ ਕੱਟ ਲਵਾਂਗੇ। ਇਹ ਬਿਲਕੁਲ ਅੱਧੇ ਕੁ ਇੰਚ ਦੇ ਸਾਈਜ਼ ਦੇ ਮੈਂ ਛੋਟੇ ਛੋਟੇ ਇਹਦੇ ਰੋਲ ਕੱਟਦੀ ਪਈ ਹਾਂ। ਇਸ ਤੋਂ ਜ਼ਿਆਦਾ ਵੱਡੇ ਨਾ ਕੱਟਿਓ, ਇੰਨੇ ਨਾਲ ਮੱਠੀ ਦਾ ਜੋ ਸਾਈਜ਼ ਹੈ ਇੱਕਦਮ ਸਹੀ ਆਵੇਗਾ। ਹੁਣ ਤੁਸੀਂ ਦੇਖੋ, ਜਿਹੜੀ ਮੱਠੀ ਨੂੰ ਆਪਾਂ ਟਾਈਟਲੀ ਰੋਲ ਕੀਤਾ ਹੈ ਉਹ ਕਿੰਨੀ ਸੋਹਣੀ ਰੋਲ ਹੋਈ ਹੈ, ਤੇ ਜਿਹਨੂੰ ਆਪਾਂ ਢਿੱਲਾ ਰੋਲ ਕਰਾਂਗੇ, ਜ਼ਿਆਦਾ ਵਿੱਚ ਪੇਸਟ ਲਾਵਾਂਗੇ, ਉਹ ਇਹ ਬਿਲਕੁਲ ਸਹੀ ਰੋਲ ਨਹੀਂ ਹੋਵੇਗੀ। ਤੇ ਜਦੋਂ ਤੁਸੀਂ ਉਹਨੂੰ ਵੇਲੋਗੇ ਤੇ ਉਹਨੇ ਖਿੱਲਰ ਜਾਣਾ ਹੈ। ਤੇ ਜਿਹਦੇ ਵਿੱਚ ਆਪਾਂ ਇੱਕਦਮ ਟਾਈਟਲੀ ਰੋਲ ਕਰਕੇ ਘੱਟ ਪੇਸਟ ਲਾ ਕੇ ਤਿਆਰ ਕੀਤਾ ਹੋਊਗਾ, ਉਹ ਵੇਲਦੇ ਸਮੇਂ ਵੱਖਰੀ ਵੱਖਰੀ ਨਹੀਂ ਹੋਵੇਗੀ, ਉਹਦਾ ਲੱਛਾ ਹੈ ਨਾਲ ਜੁੜਿਆ ਰਹੇਗਾ। ਤੇ ਜਿਹਦੇ 'ਚ ਜ਼ਿਆਦਾ ਪੇਸਟ ਹੋਈ, ਉਹਦਾ ਲੱਛਾ ਜਿਹੜਾ ਉਹ ਖਿੱਲਰ ਜਾਂਦਾ ਹੈ। ਹੁਣ ਤੁਸੀਂ ਇੱਥੇ ਜਿੰਨਾ ਜ਼ਿਆਦਾ ਪਤਲਾ ਹੋ ਸਕਦਾ ਹੈ ਓਨਾ ਜ਼ਿਆਦਾ ਪਤਲਾ ਇਸ ਮੱਠੀ ਨੂੰ ਵੇਲਣਾ ਹੈ। ਹੁਣ ਆਪਾਂ ਇੱਥੇ ਉਂਗਲ ਦੇ ਨਾਲ ਥੋੜ੍ਹੀ ਜਿਹੀ ਪੇਸਟ ਹੋਰ ਲਾ ਦਾਂਗੇ, ਬਿਲਕੁਲ ਥੋੜ੍ਹੀ ਜਿਹੀ ਪੇਸਟ ਲਗਾਉਣੀ ਆ। ਤੇ ਹੁਣ ਆਪਾਂ ਇਹਨੂੰ ਇੱਕ ਸਾਈਡ ਤੋਂ ਬੰਦ ਕਰਾਂਗੇ। ਜਦੋਂ ਤੁਸੀਂ ਇਹਨੂੰ ਬੰਦ ਕਰਨਾ ਹੈ, ਜ਼ਿਆਦਾ ਨਹੀਂ ਦਬਾਉਣਾ, ਸਿਰਫ ਹਲਕੇ ਜਿਹੇ ਹੱਥ ਨਾਲ ਤੁਸੀਂ ਇਹਨੂੰ ਦਬਾਉਣਾ ਹੈ। ਜੇ ਤੁਸੀਂ ਜ਼ਿਆਦਾ ਦਬਾ ਦੋਗੇ ਤੇ ਜਦੋਂ ਤੁਸੀਂ ਇਹਨੂੰ ਫਰਾਈ ਕਰੋਗੇ ਤੇ ਇਸੇ ਤਰ੍ਹਾਂ ਜੁੜੀ ਰਹਿ ਜਾਏਗੀ ਤੇ ਵਿੱਚੋਂ ਕੱਚੀ ਰਹਿ ਜਾਏਗੀ।
ਬਿਲਕੁਲ ਇਸੇ ਹੀ ਤਰੀਕੇ ਦੇ ਨਾਲ ਆਪਾਂ ਜਿੰਨਾ ਵੀ ਆਪਣੇ ਕੋਲ ਆਟਾ ਹੈ, ਸਾਰੇ ਦੀਆਂ ਹੀ ਆਪਾਂ ਮੱਠੀਆਂ ਤਿਆਰ ਕਰ ਲਾਂਗੇ। ਬਸ ਤੁਸੀਂ ਲਾਸਟ ਤੇ ਜੋ ਆਪਾਂ ਮੱਠੀ ਲਈ ਆਟਾ ਵੇਲਦੇ ਹਾਂ, ਉਹਨੂੰ ਤੁਸੀਂ ਬਹੁਤ ਪਤਲਾ ਵੇਲਣਾ ਹੈ, ਫੇਰ ਹੀ ਮੱਠੀ ਇੱਕਦਮ ਕ੍ਰਿਸਪੀ ਬਣੇਗੀ, ਇੱਕਦਮ ਖਸਤਾ ਬਣੇਗੀ। ਹੁਣ ਇਸੇ ਤਰੀਕੇ ਨਾਲ ਆਪਾਂ ਸਾਰੀਆਂ ਮੱਠੀਆਂ ਤਿਆਰ ਕਰ ਲਾਂਗੇ, ਪਰ ਇਸ ਤਰੀਕੇ ਨਾਲ ਜੇਕਰ ਤੁਸੀਂ ਬਣਾਉਣ ਲੱਗੋਗੇ ਇੱਕ ਇੱਕ ਤਾਂ ਕਾਫੀ ਟਾਈਮ ਲੱਗੇਗਾ। ਤੁਸੀਂ ਸਭ ਤੋਂ ਪਹਿਲਾਂ ਇਹਦੀਆਂ ਰੋਲ ਤਿਆਰ ਕਰਨੇ ਆ, ਫਿਰ ਇਹਦੇ ਤੁਸੀਂ ਛੋਟੀਆਂ-ਛੋਟੀਆਂ ਮੱਠੀਆਂ ਨੂੰ ਵੇਲ ਲੈਣਾ ਹੈ ਤੇ ਇੱਕ ਵਾਰ ਵਿੱਚ ਹੀ ਇਹਨਾਂ ਨੂੰ ਪੇਸਟ ਲਾ ਕੇ ਤੇ ਤਿਆਰ ਕਰਨਾ ਹੈ। ਇਸ ਤਰੀਕੇ ਨਾਲ ਤੁਹਾਨੂੰ ਇਹਨਾਂ ਨੂੰ ਬਣਾਉਣ ਵਿੱਚ ਦਿੱਕਤ ਘੱਟ ਆਵੇਗੀ। ਹੁਣ ਮੈਂ ਸਾਰੀਆਂ ਹੀ ਮੱਠੀਆਂ ਤਿਆਰ ਕਰ ਲਈਆਂ ਨੇ ਤੇ ਤੇਲ ਵੀ ਮੈਂ ਨਾਲ ਦੀ ਨਾਲ ਹੀ ਗਰਮ ਰੱਖ ਦਿੱਤਾ ਸੀ। ਤੇਲ ਨੂੰ ਆਪਾਂ ਇੱਕ ਵਾਰ ਤੇ ਚੰਗੀ ਤਰ੍ਹਾਂ ਗਰਮ ਕਰ ਲਿਆ ਏ। ਹੁਣ ਆਪਾਂ ਜਦੋਂ ਮੱਠੀਆਂ ਵਿੱਚ ਪਾਉਂਦੇ ਪਏ ਆ, ਗੈਸ ਦੀ ਫਲੇਮ ਆਪਾਂ ਮੀਡੀਅਮ ਤੇ ਕਰ ਦਿੱਤੀ ਆ, ਕਿਉਂਕਿ ਇਹਨਾਂ ਨੂੰ ਆਪਾਂ ਘੱਟ ਫਲੇਮ ਦੇ ਉੱਪਰ ਹੀ ਸੇਕਣਾ ਹੈ ਕਿ ਇਹਨਾਂ ਦੀ ਲੇਅਰ ਵੀ ਖੁੱਲ੍ਹ ਜੇਗੀ ਤੇ ਇੱਕ ਇਹ ਅੰਦਰ ਤੱਕ ਚੰਗੀ ਤਰ੍ਹਾਂ ਕ੍ਰਿਸਪੀ ਹੋ ਜਾਣਗੀਆਂ। ਜੇਕਰ ਆਪਾਂ ਇਹਨਾਂ ਨੂੰ ਗਰਮ-ਗਰਮ ਤੇਲ ਦੇ ਵਿੱਚ ਪਾ ਦਾਂਗੇ, ਇਹ ਉੱਪਰੋਂ ਤਾਂ ਚੰਗੀ ਤਰ੍ਹਾਂ ਫਰਾਈ ਹੋ ਜਾਣਗੀਆਂ, ਪਰ ਵਿੱਚੋਂ ਬਿਲਕੁਲ ਰੋਟੀ ਵਾਂਗ ਕੱਚੀਆਂ ਰਹਿ ਜਾਣਗੀਆਂ। ਇਹਨਾਂ ਨੂੰ ਆਪਾਂ ਇੱਕ ਵਾਰ ਚੰਗੀ ਤਰ੍ਹਾਂ ਸੇਕ ਕੇ ਜਦੋਂ ਆਪਾਂ ਨੂੰ ਲੱਗੇ ਕਿ ਇਹ ਕਾਫੀ ਫਰਾਈ ਹੋ ਗਈਆਂ ਨੇ, ਫਿਰ ਆਪਾਂ ਇੱਕਦਮ ਗੈਸ ਦੀ ਫਲੇਮ ਹਾਈ ਤੇ ਕਰਕੇ ਤੇ ਇਹਨਾਂ ਦਾ ਕਲਰ ਚੇਂਜ ਕਰ ਦੇਣਾ ਹੈ ਤੇ ਇਹਨਾਂ ਨੂੰ ਬਾਹਰ ਕੱਢ ਲਾਂਗੇ। ਦੇਖੋ ਕਿੰਨੀ ਸੋਹਣੀ ਇਹ ਇੱਕਦਮ ਕ੍ਰਿਸਪੀ ਮੱਠੀ ਬਣੀ ਆ। ਦੇਖਣ ਤੋਂ ਹੀ ਤੁਹਾਨੂੰ ਬਹੁਤ ਜ਼ਿਆਦਾ ਕ੍ਰਿਸਪੀ ਲੱਗਦੀਆਂ ਪਈਆਂ ਹੋਣਗੀਆਂ। ਹੁਣ ਇਸੇ ਤਰੀਕੇ ਨਾਲ ਮੇਰੇ ਕੋਲ ਜਿੰਨੀਆਂ ਵੀ ਮੱਠੀਆਂ ਮੈਂ ਬਣਾ ਕੇ ਰੱਖੀਆਂ ਸੀ, ਸਾਰੀਆਂ ਨੂੰ ਹੀ ਫਰਾਈ ਕਰ ਲਾਂਗੀ। ਜਦੋਂ ਤੁਸੀਂ ਦੂਸਰੀ ਵਾਰ ਦੀਆਂ ਮੱਠੀਆਂ ਪਾਓਗੇ ਤੇ ਇੱਕ ਵਾਰ ਫਿਰ ਤੋਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਤੇ ਗੈਸ ਦੀ ਫਲੇਮ ਤੁਸੀਂ ਮੀਡੀਅਮ ਤੇ ਕਰਕੇ ਫੇਰ ਹੀ ਮੱਠੀਆਂ ਨੂੰ ਫਰਾਈ ਕਰਨਾ ਹੈ। ਮੈਂ ਇਸੇ ਹੀ ਤਰੀਕੇ ਦੇ ਨਾਲ ਸਾਰੀਆਂ ਮੱਠੀਆਂ ਬਣਾ ਕੇ ਤਿਆਰ ਕਰ ਲਈਆਂ ਨੇ। ਬਹੁਤ ਹੀ ਜ਼ਿਆਦੀਆਂ ਕ੍ਰਿਸਪੀ ਮੱਠੀਆਂ ਬਣੀਆਂ ਨੇ। ਤੁਸੀਂ ਇਸ ਤਰੀਕੇ ਨਾਲ ਮੱਠੀਆਂ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਣਗੀਆਂ। ਮਹੀਨਾ ਭਰ ਲਈ ਤੁਸੀਂ ਇਹਨਾਂ ਮੱਠੀਆਂ ਨੂੰ ਸਟੋਰ ਵੀ ਕਰਕੇ ਰੱਖ ਸਕਦੇ ਜੇ। ਇੱਕਦਮ ਕ੍ਰਿਸਪੀ ਮੱਠੀਆਂ ਬਣ ਕੇ ਤਿਆਰ ਹੋਈਆਂ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।